Sarwara Fabric ਵਿੱਚ ਸਵਾਗਤ ਹੈ ਜੀ ਤੁਹਾਡਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਵਿਸਾਖੀ ਤੱਕ ਸੇਲ ਲਗਾਈ ਹੈ ਤੇ ਜਿਹੜੇ ਸਾਡੇ ਕੋਲ ਸਿੰਗਲ ਸਿੰਗਲ ਸੂਟ ਬਚ ਜਾਂਦੇ ਨੇ, ਉਹਨਾਂ ਦੀ ਆਪਾਂ ਸੇਲ ਲਗਾਈ ਹੈ ਬਹੁਤ ਹੀ ਘੱਟ ਰੇਟਾਂ ਵਿੱਚ। ਲੋ ਜੀ, ਹੁਣ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਹਾਂ ਜੀ। ਤੇ ਇਹ ਵਾਲਾ ਸੂਟ ਹੈਗਾ ਜੀ, ਦੇਖੋ, ਇਹਦੇ ਗਲੇ ਤੇ ਹੈਂਡ ਦਾ ਕੰਮ ਕੀਤਾ ਹੋਇਆ ਤੇ ਇਹ ਇਹਦਾ ਪੱਲਾ ਹੈਗਾ ਜੀ। ਦੇਖੋ, ਪੱਲੇ ਤੇ ਗੋਟਾ ਪੱਟੀ ਲਾ ਕੇ, ਬਹੁਤ ਸੋਹਣੀ ਲੈਸ ਲਾ ਕੇ, ਪੱਟੀ ਲਾ ਕੇ ਡਿਜ਼ਾਈਨ ਬਣਾਇਆ ਹੋਇਆ। ਤੇ ਇਹਦੀ ਹੈਗੀ ਹੈ ਜੀ ਸਲਵਾਰ, ਦੇਖੋ, ਇਹ ਸਲਵਾਰ ਹੈਗੀ ਹੈ ਜੀ। ਤੇ ਇਹ ਇਹਦਾ ਹੈਗਾ ਜੀ ਪਿਓਰ ਦਾ ਦੁਪੱਟਾ। ਤੇ ਇਹ 1300 ਰੁਪਏ ਵਾਲਾ ਪੀਸ ਸੀਗਾ ਜੀ, ਤੇ ਅੱਜ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ ਸਿਰਫ ਤੇ ਸਿਰਫ 1000 ਰੁਪਏ ਦੇ ਵਿੱਚ। 1000 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਹੋਏਗੀ ਜੀ ਤੇ ਪੇਮੈਂਟ ਤੁਹਾਨੂੰ ਪਹਿਲਾਂ ਕਰਾਣੀ ਪਏਗੀ। ਕੋਈ ਵੀ ਸੂਟ ਤੁਸੀਂ ਆਪਣਾ ਬੁੱਕ ਕਰਾ ਸਕਦੇ ਹੋ। ਤੇ ਇੱਕ ਸੂਟ ਹੈਗਾ ਜੀ ਇਹ ਵਾਲਾ, ਆ ਦੇਖੋ ਜੀ, ਇਹ ਪਿਓਰ ਕੋਟਨ ਦਾ ਸੂਟ ਹੈਗਾ ਜੀ ਤੇ ਬਿਲਕੁਲ ਮੁਲਾਇਮ ਕੱਪੜਾ ਹੈਗਾ ਜੀ ਇਹ, ਤੇ ਚਿਕਨ ਦਾ ਵਰਕ ਕੀਤਾ ਹੋਇਆ ਇਹ। ਇਹ ਚੁੱਭਣ ਵਾਲਾ ਕੱਪੜਾ ਨਹੀਂ ਹੈਗਾ, ਬਿਲਕੁਲ ਸੌਫਟ ਕੱਪੜਾ ਹੈਗਾ ਜੀ। ਨੰਬਰ 1 ਕੁਆਲਿਟੀ ਹੈਗੀ ਇਹਦੀ। ਤੇ ਇਹ ਇਹਦੀ ਸਲਵਾਰ ਹੋਏਗੀ ਜੀ, 3 ਮੀਟਰ ਸਲਵਾਰ ਹੋਏਗੀ ਜੀ। ਬਿਲਕੁਲ ਵਧੀਆ ਕੁਆਲਿਟੀ ਹੈਗੀ ਹੈ ਜੀ। ਦੇਖੋ ਜੀ, ਮੋਹਰ ਲੱਗੀ ਹੋਈ ਆ, ਆ ਤੁਸੀਂ ਦੇਖ ਹੀ ਸਕਦੇ ਹੋ। ਆ ਦੇਖੋ ਜੀ, ਮੋਹਰ ਲੱਗੀ ਹੋਈ ਆ, ਆ ਤੁਸੀਂ ਦੇਖ ਹੀ ਸਕਦੇ ਹੋ। ਤੇ all over, sorry, matching suit ਹੈਗਾ ਇਹ ਤੇ 3 ਮੀਟਰ ਪੂਰੀ ਸਲਵਾਰ ਹੋਏਗੀ ਇਹਦੀ, 1 ਇੰਚ ਵੀ ਘੱਟ ਨਹੀਂ ਹੋਏਗਾ। ਤੇ ਇਹ ਇਹਦਾ ਬਿਲਕੁਲ ਮੁਲਾਇਮ ਵਾਲਾ ਪਿਓਰ ਮਸਲੀਨ ਦਾ ਦੁਪੱਟਾ ਹੈਗਾ ਜੀ। ਦੇਖੋ, ਪਿਓਰ ਮਸਲੀਨ ਦਾ ਦੁਪੱਟਾ ਹੈਗਾ ਇਹਦਾ। ਤੇ ਇਹ ਇਹਦੀ ਕੁਰਤੀ ਹੈਗੀ ਆ ਤੇ ਇਹ ਸਲਵਾਰ ਹੈਗੀ। ਇਹ 2200 ਰੁਪਏ ਵਾਲਾ ਪੀਸ ਸੀਗਾ ਤੇ ਅੱਜ ਤੁਹਾਨੂੰ ਮਿਲਣ ਜਾ ਰਿਹਾ ਹੈ ਸਿਰਫ ਤੇ ਸਿਰਫ 1800 ਰੁਪਏ ਦੇ ਵਿੱਚ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਆਪਣਾ ਪੇਮੈਂਟ ਕਰਾ ਕੇ ਬੁੱਕ ਕਰਾ ਸਕਦੇ ਹੋ। ਤੇ ਇੱਕ ਸੂਟ ਇਹ ਵਾਲਾ ਹੈਗਾ ਜੀ, ਦੇਖੋ, ਪਰਪਲ ਕਲਰ ਦੇ ਵਿੱਚ ਬਹੁਤ ਸੋਹਣਾ ਸੂਟ ਹੈਗਾ ਜੀ। ਆਹ ਦੇਖੋ, ਪੱਲੇ ਤੇ ਵਰਕ ਹੈਗਾ ਇਸ ਤਰ੍ਹਾਂ, ਬਹੁਤ ਸੋਹਣੀ ਕਢਾਈ ਹੈਗੀ ਇਹਦੇ ਤੇ। ਤੇ ਲੀਜੀ ਬੀਜੀ ਇਹਦਾ ਕੱਪੜਾ ਹੈਗਾ ਜੀ, ਬਹੁਤ ਸੋਹਣਾ ਕੱਪੜਾ ਹੈਗਾ ਗਰਮੀਆਂ ਦੇ ਪਾਉਣ ਵਾਲਾ। ਆਹ ਦੇਖੋ, ਬਹੁਤ ਸੋਹਣੀ ਕਢਾਈ ਹੈਗੀ ਆ ਤੇ ਪਿਓਰ ਦਾ ਇਹਦਾ ਦੁਪੱਟਾ ਹੈਗਾ ਜੀ। ਆਹ ਦੇਖੋ ਜੀ, ਪਿਓਰ ਦਾ ਦੁਪੱਟਾ ਹੈਗਾ। ਤੇ ਇਹ ਸੂਟ ਸੀਗਾ 1050 ਵਾਲਾ ਤੇ ਤੁਹਾਨੂੰ ਅੱਜ ਮਿਲਣ ਜਾ ਰਿਹਾ ਸਿਰਫ 850 ਰੁਪਏ ਦੇ ਵਿੱਚ। ਇਹ ਸਿੰਗਲ ਸਿੰਗਲ ਸੂਟ ਹੋਣ ਕਰਕੇ ਨਾ ਤੁਹਾਨੂੰ 850 ਰੁਪਏ ਦੇ ਵਿੱਚ ਮਿਲਣ ਜਾ ਰਹੇ ਨੇ। ਤੇ ਇੱਕ ਸੂਟ ਇਹ ਵਾਲਾ ਹੈਗਾ ਜੀ, ਪੈਰਟ ਕਲਰ, ਜਿਹਨਾਂ ਨੂੰ ਪੈਰਟ ਕਲਰ ਲੈਣਾ ਹੈ। ਆਹ ਦੇਖੋ, ਕਢਾਈ ਬਹੁਤ ਸੋਹਣੀ ਕਢਾਈ ਹੈਗੀ ਹੈ। ਜੇ ਤੁਸੀਂ ਕਢਾਈ ਕਰਾਉਣ ਜਾਓ, 1000 ਰੁਪਏ ਤੋਂ ਘੱਟ ਤਾਂ ਕਢਾਈ ਵੀ ਨਹੀਂ ਹੋਣੀ। ਤੇ ਇਹ ਸੂਟ ਤੁਹਾਨੂੰ ਸਿਰਫ ਦੇ ਰਹੀ ਹਾਂ ਮੈਂ 850 ਰੁਪਏ ਦੇ ਵਿੱਚ। ਤੇ ਪਿਓਰ ਦਾ ਦੁਪੱਟਾ ਤੇ ਲੀਜੀ ਬੀਜੀ ਦਾ ਕੱਪੜਾ ਹੈਗਾ, ਕੱਪੜਾ ਖਰਾਬ ਨਹੀਂ ਹੋਏਗਾ, ਛਿੱਜੇਗਾ ਨਹੀਂ, ਕੁਝ ਵੀ ਨਹੀਂ ਹੋਏਗਾ। ਤੇ ਪਿਓਰ ਦਾ ਦੁਪੱਟਾ ਹੈਗਾ ਇਹਦਾ।
ਤੇ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਕਿ ਆਪਾਂ 5 ਦਿਨ ਸਵਾਲ ਜਵਾਬ ਕਰਾਂਗੇ, ਤੇ ਉਹ ਵੀ ਆਪਾਂ ਸਵਾਲ ਵੀ ਕਰਾਂਗੇ ਤੁਹਾਨੂੰ ਇੱਕ, ਤੇ ਉਹ ਵੀਡੀਓ ਦੇ ਵਿੱਚ ਹੀ ਕਰਾਂਗੇ ਆਪਾਂ। ਪਹਿਲਾਂ ਤੁਹਾਨੂੰ ਸੂਟ ਦਿਖਾਨੀ ਆ। ਤੇ ਆਹ ਦੇਖੋ ਜੀ, ਇੱਕ ਸੂਟ ਇਹ ਵਾਲਾ ਹੈਗਾ ਜੀ। ਆਹ ਦੇਖੋ, ਇਹ ਪੱਲੇ ਤੇ ਹੋਏਗਾ ਤੇ ਇਸ ਤਰ੍ਹਾਂ ਵਰਕ ਹੋਏਗਾ। ਏਕੇ ਟੈਕਸ ਦਾ ਸੂਟ ਹੈਗਾ, ਪ੍ਰੀਮੀਅਮ ਕੁਆਲਿਟੀ ਹੈਗੀ ਹੈ ਇਹਦੀ। ਤੇ ਔਰੇਂਜ ਜਿਹਾ ਕਲਰ ਹੈਗਾ, ਇਹ ਬਹੁਤ ਸੋਹਣਾ ਕਲਰ ਹੈਗਾ। ਤੇ ਕੱਪੜਾ ਪਾਇਆ ਹੋਇਆ ਗਰਮੀ 'ਚ ਬਿਲਕੁਲ ਸੌਫਟ ਲੱਗੂਗਾ, ਕਿਤੇ ਚੁਭੇਗਾ ਨਹੀਂ। ਤੇ ਇਹਦੀ ਚੁੰਨੀ ਹੈਗੀ ਜੀ 2.5 ਮੀਟਰ, ਦੇਖੋ ਪਿਓਰ ਦੀ ਚੁੰਨੀ ਹੈਗੀ ਹੈ ਇਹਦੀ। ਤੇ ਇਹ ਸੂਟ ਹੈਗਾ ਜੀ 1600 ਰੁਪਏ ਵਾਲਾ ਸੂਟ ਸੀਗਾ, ਤੇ ਅੱਜ ਤੁਹਾਨੂੰ ਮਿਲਣ ਜਾ ਰਿਹਾ ਸਿਰਫ 1300 ਰੁਪਏ ਦੇ ਵਿੱਚ, ਕਿਉਂਕਿ ਇਹ ਸਿੰਗਲ ਸੂਟ ਬਚ ਜਾਂਦੇ ਨੇ, ਇਹ ਸਾਨੂੰ ਫਿਰ ਕੱਢਣੇ ਪੈਂਦੇ ਨੇ, ਇਸ ਕਰਕੇ ਤੁਹਾਨੂੰ ਆਪਾਂ ਆਫਰ ਦੇ ਵਿੱਚ ਦੇ ਰਹੇ ਹਾਂ। ਸਿਰਫ 1300 ਰੁਪਏ ਦੇ ਵਿੱਚ ਉਹ ਸੂਟ ਮਿਲੂਗਾ ਜੀ। ਤੇ ਇੱਕ ਸੂਟ ਇਹ ਵਾਲਾ ਹੈਗਾ ਜੀ, ਆਹ ਦੇਖੋ, ਇਹ ਬਲੈਕ ਕਲਰ ਦੇ ਵਿੱਚ ਸੂਟ ਹੈਗਾ ਜੀ, ਤੇ ਪਿਓਰ ਕੋਟਨ ਹੈਗੀ ਹੈ। ਦੇਖੋ ਜੀ, ਮੋਹਰ ਵੀ ਲੱਗੀ ਹੋਈ ਹੈ। ਏਕੇ ਟੈਕਸ ਦੇ ਸੂਟ ਨੇ ਇਹ, ਤੁਹਾਨੂੰ ਪਤਾ ਹੀ ਹੈ ਆਪਾਂ ਕੁਆਲਿਟੀ ਇੱਕ ਨੰਬਰ ਰੱਖਦੇ ਹਾਂ ਤੇ ਕੁਆਲਿਟੀ ਦੇ ਵਿੱਚ ਕੋਈ ਵੀ ਕੰਪਰੋਮਾਈਜ਼ ਨਹੀਂ ਕਰਦੇ। ਤੇ ਇਹਦਾ ਦੁਪੱਟਾ ਹੈਗਾ ਜੀ, ਤੇ ਜਿਨ੍ਹਾਂ ਕੋਲ ਗਏ ਨੇ ਉਹਨਾਂ ਨੂੰ ਪਤਾ ਹੈਗਾ ਇਹ 1400 ਰੁਪਏ ਵਾਲਾ ਸੂਟ ਹੈ ਸੀਗਾ, ਤੇ ਇਹ ਅੱਜ ਤੁਹਾਨੂੰ ਮਿਲਣ ਜਾ ਰਿਹਾ ਸਿਰਫ ਤੇ ਸਿਰਫ 1100 ਰੁਪਏ ਦੇ ਵਿੱਚ। ਇਹ 1100 ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ। ਤੇ ਇਹਦੀ ਪ੍ਰਿੰਟ ਦੁਪੱਟਾ ਹੈਗਾ, ਸੌਰੀ, ਵਰਕ ਵਾਲਾ ਦੁਪੱਟਾ ਹੈਗਾ ਇਹਦਾ, ਦੇਖੋ ਇਸ ਤਰ੍ਹਾਂ, ਤੇ ਪ੍ਰਿੰਟ ਸੂਟ ਹੈਗਾ ਇਹਦਾ। ਤੇ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ ਤੇ ਆਪਣਾ ਬੁਕਿੰਗ ਕਰਾ ਸਕਦੇ ਹੋ ਆਪਣੇ ਸੂਟ ਦੀ। ਤੇ ਪੇਮੈਂਟ ਤੁਹਾਨੂੰ ਪਹਿਲਾਂ ਕਰਾਣੀ ਪਏਗੀ। ਤੁਸੀਂ ਗੂਗਲ ਪੇ ਕਰ ਸਕਦੇ ਹੋ, ਅਕਾਊਂਟ ਟ੍ਰਾਂਸਫਰ ਕਰ ਸਕਦੇ ਹੋ, ਫੋਨ ਪੇ ਕਰ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ, ਕੈਸ਼ ਦੇ ਸਕਦੇ ਹੋ, ਜਿਵੇਂ ਤੁਹਾਨੂੰ ਸਹੀ ਲੱਗੇ। ਆਹ ਦੇਖੋ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈਗਾ ਜਾਮ ਕੋਟਨ ਦਾ। ਇਹ ਵੀ 1600 ਰੁਪਏ ਵਾਲਾ ਪੀਸ ਸੀਗਾ ਤੇ ਅੱਜ ਸਿਰਫ ਤੇ ਸਿਰਫ ਤੁਹਾਨੂੰ ਮਿਲਣ ਜਾ ਰਿਹਾ ਸਿਰਫ 1200 ਰੁਪਏ ਦੇ ਵਿੱਚ। ਦੇਖੋ ਜੀ, ਸੂਟ ਬਹੁਤ ਸੋਹਣੇ ਨੇ ਜੀ ਤੇ ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਸਿਰਫ ਸਿੰਗਲ ਸਿੰਗਲ ਸੂਟ ਹੋਣ ਕਰਕੇ ਇਹ ਸੂਟ ਤੁਹਾਨੂੰ ਇਸ ਰੇਟਾਂ 'ਚ ਮਿਲਣ ਜਾ ਰਹੇ ਨੇ। ਦੇਖੋ, ਬਹੁਤ ਵਧੀਆ ਕੁਆਲਿਟੀ ਹੈਗੀ ਆ। ਕੁਆਲਿਟੀ ਦਾ ਤਾਂ ਮੈਂ ਕੀ ਦੱਸਾਂ, ਤੁਹਾਨੂੰ ਪਤਾ ਹੀ ਹੈਗਾ। ਬਾਕੀ ਸੂਟ ਬਹੁਤ ਸੋਹਣੇ ਨੇ ਜੀ। ਤੇ ਇੱਕ ਸੂਟ ਇਹ ਵਾਲਾ ਹੈਗਾ ਜੀ, ਦੇਖੋ ਬਾਰਡਰ ਤੇ, ਇਹ ਵੀ ਆਪਾਂ 1500 1600 ਦੇ ਵਿੱਚ ਸੇਲ ਕੀਤੇ ਸੀਗੇ ਤੇ ਸਿਰਫ ਇੱਕ ਸੂਟ ਬਚਿਆ ਹੈਗਾ। ਇਹ ਤੁਹਾਨੂੰ ਮਿਲਣ ਜਾ ਰਿਹਾ ਸਿਰਫ ਤੇ ਸਿਰਫ 1300 ਰੁਪਏ ਦੇ ਵਿੱਚ। ਤੇ ਇਹਦਾ ਪਿਓਰ ਦਾ ਦੁਪੱਟਾ ਹੈਗਾ ਜੀ, ਕੁਆਲਿਟੀ ਇੱਕ ਨੰਬਰ ਹੋਏਗੀ, ਇਹ ਤੁਹਾਨੂੰ ਪਤਾ ਹੀ ਹੈਗਾ। ਤੇ ਕੋਈ ਵੀ ਸੂਟ ਤੁਸੀਂ ਬੁੱਕ ਕਰਾ ਸਕਦੇ ਹੋ। ਤੇ ਆਪਣਾ ਨੰਬਰ ਹੈਗਾ ਜੀ 8813917388। ਤੇ ਹੁਣ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ।
ਹੁਣ ਤੁਹਾਡੇ ਨਾਲ ਗੱਲ ਕਰਦੇ ਹਾਂ, ਕਿਉਂਕਿ ਅਸੀਂ ਪਹਿਲਾਂ ਵੀ, ਕੱਲ੍ਹ ਵੀ ਆਪਾਂ ਇੱਕ ਸਵਾਲ ਕੀਤਾ ਸੀਗਾ ਕਿ ਪੰਜ ਪਿਆਰਿਆਂ ਦੇ ਨਾਂ ਦੱਸੋ। ਸਿਰਫ ਪੰਜ ਪਿਆਰਿਆਂ ਦੇ ਨਾਂ ਤਿੰਨ ਬੰਦਿਆਂ ਨੇ ਦੱਸੇ ਆ। ਕੀ ਸਿਰਫ ਤਿੰਨ ਲੋਕਾਂ ਨੂੰ ਹੀ ਪਤਾ ਹੈਗਾ ਇਸ ਗੱਲ ਦਾ? ਬੜੇ ਅਫਸੋਸ ਦੀ ਗੱਲ ਹੈਗੀ ਆ ਨਾ। ਤੇ ਅੱਜ ਫੇਰ ਆਪਾਂ ਇੱਕ ਸਵਾਲ ਕਰਦੇ ਹਾਂ, ਦੇਖਦੇ ਹਾਂ ਕਿਹਨੂੰ ਕਿਹਨੂੰ ਪਤਾ ਹੈਗਾ ਗੁਰੂਆਂ ਬਾਰੇ। ਵੈਸੇ ਲੋਕੀ ਗੱਲਾਂ ਤਾਂ ਬਹੁਤ ਬਣਾਉਂਦੇ ਨੇ, ਅਸੀਂ ਗੁਰੂਆਂ ਨੂੰ ਐਂ ਕਰਦੇ ਹਾਂ, ਐਂ ਜਾਣਦੇ ਹਾਂ, ਅਸੀਂ ਪੂਜਦੇ ਹਾਂ, ਪਰ ਸਾਨੂੰ ਨਹੀਂ ਲੱਗਦਾ। ਤੇ ਅੱਜ ਆਪਾਂ ਸਵਾਲ ਕਰਾਂਗੇ, ਪਹਿਲੇ ਗੁਰੂ, ਚੌਥੇ ਗੁਰੂ ਤੇ ਸੱਤਵੇਂ ਗੁਰੂ ਦਾ ਨਾਂ ਦੱਸੋ। ਦੁਬਾਰਾ ਫੇਰ ਮੈਂ ਰਿਪੀਟ ਕਰਦੀ ਹਾਂ, ਸਿੱਖਾਂ ਦੇ ਪਹਿਲੇ ਗੁਰੂ, ਚੌਥੇ ਗੁਰੂ ਤੇ ਸੱਤਵੇਂ ਗੁਰੂ ਦਾ ਤੁਸੀਂ ਨਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖਣਾ ਹੈ। ਦੇਖਦੀ ਹਾਂ ਕਿਹਨੂੰ ਕਿਹਨੂੰ ਪਤਾ ਹੈਗਾ ਤੇ ਕਿਹਨੂੰ ਕਿਹਨੂੰ ਨਹੀਂ ਪਤਾ ਹੈਗਾ, ਕਿਉਂਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਬਣਾਉਣਾ ਮੇਰਾ ਫਰਜ਼ ਹੈਗਾ ਤੇ ਸ਼ੇਅਰ ਕਰਨਾ, ਵੇਖਣਾ ਤੁਹਾਡਾ ਕੰਮ ਹੈਗਾ। ਤੇ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗਦੀ, ਮੇਰੇ ਸੂਟ ਕਿਹੋ ਜਿਹੇ ਲੱਗਦੇ ਨੇ, ਇਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੋ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈਗਾ, ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਸੈਂਡ ਕਰਕੇ ਬੁੱਕ ਕਰਾ ਸਕਦੇ ਹੋ। ਧੰਨਵਾਦ ਜੀ।